ਸੱਚੀ ਗੱਲ ਤੁਸੀਂ ਦੇਖ ਰਹੇ ਹੋ ਡੈਨਿਕਸਫੇਰਾ ਟੀਵੀ ਤੇ ਮੈਂ ਕੁਝ ਚੋਪੜਾ ਬੇਹਦ ਦੀ ਮਨਪਾਕੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਵਿਅਕਤੀ ਆਪਣੇ ਬੱਚੇ ਦੇ ਨਾਲ ਦਵਾਈ ਲੈਣ ਦੇ ਲਈ ਸੜਕ ਦੇ ਉੱਪਰ ਜਾ ਰਿਹਾ ਸੀ ਉਸੇ ਸਮੇਂ ਇੱਕ ਪਿਕਅਪ ਗੱਡੀ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਬਾਅਦ ਵਿੱਚ ਜੋ ਦੋ ਲੋਕ ਹੈ ਉਹਨਾਂ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਪਿਆਰਨਕ ਹਾਦਸਾ ਵਾਪਰਿਆ ਇਸ ਦੇ ਨਾਂ ਲਈ ਜੇਕਰ ਆਪਾਂ ਹਾਦਸੇ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਦੋ ਲੋਕਾਂ ਦੀ ਜਾਨ ਚਲੀ ਗਈ ਹੈ ਜਾਣਕਾਰੀ ਮੁਤਾਬਕ ਮ੍ਰਿਤਕ ਦਾ ਨਾਮ ਸੁਨੀਲ ਸ਼ਾ ਦੱਸਿਆ ਜਾ ਰਿਹਾ ਹੈ ਕਿ ਜੋ ਆਪਣੇ ਬੱਚੇ ਅਮਨ ਦੇ ਨਾਲ ਦਵਾਈ ਲੈਣ ਦੇ ਲਈ ਆਪਣੇ ਜੋ ਕਿ ਪ੍ਰਾਦੇਪ ਪਿੰਡ ਦੇ ਵਿੱਚ ਗਿਆ ਸੀਗਾ ਤੇ ਉੱਥੇ ਹੀ ਪਿਕਅਪ ਗੱਡੀ ਦੇ ਵੱਲੋਂ ਇਸ ਇਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਸੁਨੀਲ ਸ਼ਾ ਅਤੇ ਪ੍ਰਕਾਸ਼ ਸ਼ਾ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ ਜਦਕਿ ਜੋ ਛੋਟਾ ਬੱਚਾ ਅਮਨ ਹੈ ਉਹ ਉਸ ਦੀ ਜਾਨ ਬਚ ਜਾਂਦੀ ਹੈ ਹਾਲਾਂਕਿ ਉਸ ਨੂੰ ਵੀ ਸੱਟਾਂ ਲੱਗੀਆਂ ਨੇ ਜਿਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਜੋ ਮ੍ਰਿਤਕ ਹੈ ਉਹ ਤੱਪਾ ਵਿਖੇ ਆਰ ਕੇ ਫੈਕਟਰੀ ਦੇ ਵਿੱਚ ਲੇਬਰ ਦਾ ਕੰਮ ਕਰਦਾ ਸੀਗਾ ਤੇ ਉੱਥੇ ਹੀ ਇਹ ਜੋ ਪਰਿਵਾਰ ਸੀਗਾ ਉਹ ਪ੍ਰਵਾਸੀ ਪਰਿਵਾਰ ਸੀਗਾ ਤੇ ਪੁਲਿਸ ਨੇ ਮ੍ਰਿਤਕ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਮੋਰਚਰੀ ਚ ਰਖਵਾ ਦਿੱਤੀ ਜਿਸ ਤੇ ਇਹਨਾਂ ਦਾ ਪੋਸਟਮਾਰਟਮ ਹੋਵੇਗਾ ਤੇ ਉਸ ਤੋਂ ਬਾਅਦ ਜੋ ਬਾਡੀਜ਼ ਹੈ ਉਹ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀਆਂ ਜਾਣਗੀਆਂ ਮੇਰਾ ਨਾਮ ਛੋਟੇ ਲਾਲਫਾ ਮੇਰਾ ਉਹ ਰਾਤ ਕਿਆ ਗੱਲ ਸੁਣਾ ਮੇਰਾ ਬਰਾਦਰ ਦਾਗਾ ਐਕਸੀਡੈਂਟ ਵਿੱਚ ਮੌਤ ਹੋ ਗਿਆ ਉਹਦੇ ਲਈ ਫਾਟੂ ਕੋ ਇਨਚਾਰਜ ਚਾਹੀਦਾ ਕਿੰਨੇ ਕਿੰਨੇ ਭਰਾ ਸੀ ਤੁਹਾਡੇ ਤਿੰਨ ਭਰਾ ਸੀ ਇੱਕ ਤਾਂ ਹੁਣ ਦਿੱਤਾ ਹੋਈ ਆ ਦੋ ਰਹਿ ਗਿਆ ਸੀ ਗਲਤੀ ਕਿਹਦੀ ਹੈ ਕਾਕਾ ਵਾਲੇ ਦੀ ਗਲਤੀ ਉਹਨੂੰ ਅਸੀਂ ਦੇਖਿਆ ਨਹੀਂ ਹੁਣ ਗਲਤੀ ਰੱਬ ਜਾਣੇ ਕਿਦਾ ਨਹੀਂ ਆ ਕੀ ਕੰਮ ਕਰਦੇ ਸੀ ਫੈਕਟਰੀ 'ਚ ਕੰਮ ਕਰਦਾ ਸੀ ਫੈਕਟਰੀ ਤੋਂ ਘਰੇ ਆ ਰਹੇ ਸੀ ਹਾਂਜੀ ਉਹ ਸਮਾਨ ਸਵਾਲ ਲੈਣ ਗਿਆ ਸੀ ਕਿਤੇ ਅੱਛਾ ਹਾਂਜੀ ਕਿੰਨੀ ਉਮਰ ਸੀ ਉਹਨਾਂ ਦੀ ਉਹ ਮੁੰਨਾ ਹੈਗਾ 35 ਸਾਲ ਹਾਂਜੀ ਕਿੰਨੇ ਰਾ ਦੋ ਮਤਲਬ ਇੱਕੋ ਹੀ ਦੋ ਹੈ ਦੋ ਹੀ ਹਾਂਜੀ ਦੋਨੇ ਆਪਣੇ ਹੀ ਆ ਬੰਦੇ ਵਿਆਹੇ ਸੀ ਕਿ ਕਵਾਦੇ ਸੀ ਵਿਆਹੇ ਆ ਦੋਨੇ ਵਿਆਹੇ ਹਾਂਜੀ ਉਹਦਾ ਕੁੜੀਆਂ ਵਿਆਉਣ ਵਾਲੇ ਆ ਮੁੰਡੇ ਵੀ ਵਿਆਉਣ ਵਾਲੇ ਆ ਕੌਣ ਜਿਲੇ ਗਏ ਫੋਰਨਿਆ ਜ਼ਿਲ੍ਹਾ ਬਿਆਰ ਯਹਾਂ 'ਚ ਕਿੰਨੇ ਟਾਈਮ ਤੋਂ ਕੇ ਰਹ ਰਹੇ ਆ ਕਾਫੀ ਜਰ ਜਰ ਰਹੇ ਆ ਸਰ ਗੱਡੀ ਵਾਲਾ ਭੱਗ ਗਿਆ ਜਿਹਾ ਬਈ ਹੈ ਇਹ ਤਾਂ ਪਤਾ ਨਹੀਂ ਲੱਗਾ ਜੀ ਸਾਹਮਣੇ ਅਸੀਂ ਰਹਿੰਦੇ ਜਲੰਧਰ ਆ ਹੋ ਰਹਿੰਦੇ ਇੱਥੇ ਤਾਂ ਪਾ ਬਰਨਾਲਾ ਰੋਡ ਤੇ ਬੀਤੀ ਰਾਤ 8 ਵਜੇ 8:30 ਵਜੇ ਦੇ ਕਰੀਬ ਇੱਕ ਰੋਡ ਐਕਸੀਡੈਂਟ ਹੋਇਆ ਇੱਕ ਮਹਿੰਦਰਾ ਪਿਕਅਪ ਤੇਜ਼ ਰਫ਼ਤਾਰ ਜੋ ਤਪਾ ਸਾਈਡ ਤੋਂ ਆਉਂਦੀ ਸੀ ਉਹਨੇ ਦੋ ਵਿਅਕਤੀਆਂ ਨੂੰ ਕੁਚਲਿਆ ਤੇ ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ ਇਹ ਦੋਨੋਂ ਵਿਅਕਤੀ ਜਿਲ੍ਹਾ ਪੂਰਨੀਆਂ ਬਿਹਾਰ ਦੇ ਰਹਿਣ ਵਾਲੇ ਸੀ ਜਿਹੜੇ ਆਰ ਕੇ ਪੇਪਰ ਮਿਲ ਧੋਲਾ ਜੋ ਹਾਈਵੇ ਦੇ ਉੱਤੇ ਹੈ ਉੱਥੇ ਕੰਮ ਕਰਦੇ ਸੀ ਇਹ ਦੋਨੋਂ ਵਿਅਕਤੀ ਸੁਨੀਲ ਸ਼ਾਹ ਤੇ ਪ੍ਰਕਾਸ਼ ਸ਼ਾਹ ਸੁਨੀਲ ਸ਼ਾਹ ਦਾ ਬੇਟਾ ਇੱਕ 6 ਸਾਲ ਦਾ ਅਮਨ ਉਹਨੂੰ ਲੈ ਦਵਾਈ ਦਿਵਾਉਣ ਲਈ ਪਿੰਡ ਘੁੰਸ ਗਏ ਸੀ ਉਥੋਂ ਵਾਪਸ ਆ ਰਹੇ ਸੀ ਵਕਤ ਕਰੀਬ 8:30 ਵਜੇ ਇਹ ਜਦੋਂ ਹਾਈਵੇ ਦੇ ਉੱਤੇ ਆਏ ਤਾਂ ਪਿੱਛੋਂ ਤੇਜ਼ ਰਫ਼ਤਾਰ ਜਿਹੜੀ ਗੱਡੀ ਪਿਕਅਪ ਆਈ ਉਹਦੇ ਡਰਾਈਵਰ ਨੇ ਇਹਨਾਂ ਨੂੰ ਦੋਨਾਂ ਨੂੰ ਹਿੱਟ ਕੀਤਾ ਤੇ ਇਹਨਾਂ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ ਤੇ ਬੱਚਾ ਜ਼ਖਮੀ ਹੋਇਆ ਬੱਚੇ ਨੂੰ ਫਰਸਟ ایڈ ਲਈ ਦਾਖਲ ਕਰਾਇਆ ਗਿਆ ਹਸਪਤਾਲ ਜੋ ਇਸ ਵੇਲੇ ਠੀਕ ਠਾਕ ਹੈ ਦੋਨੇਟ ਬੈਟਵੋਡੀ ਨੂੰ ਸੀ ਮੋਰਚੀ ਰਖਾ ਦਿੱਤਾ ਸੀ ਤੇ ਅਸੀਂ ਉਹਦੇ ਵਾਰਸਾਂ ਦਾ ਬਿਆਨ ਲਿਖ ਲਿਆ ਗਿਆ ਲਿਖ ਕੇ ਅਸੀਂ ਗੱਡੀ ਚਾਲਕ ਦੇ ਖਿਲਾਫ ਐਫਆਰ ਦਰਜ ਕਰ ਰਹੇ ਹਾਂ ਐਫਆਰ ਦਰਜ ਕਰਕੇ ਅਸੀਂ ਉਹਨਾਂ ਦਾ ਪੋਸਟ ਹੌਣ ਨੂੰ ਕਰਾ ਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ